ਹਾਲਾਤ ਇਹੋ ਜਿਹੇ ਬਣੇ ਨੇ, ਪਿਓ ਦੀ ਮੌਤ ਤੋਂ ਬਾਅਦ ਸਰਵਨ ਪੁੱਤ ਬਣ ਗਈ ਆਪਣੀ ਮਾਂ ਦੇ ਲਈ ਅਤੇ ਆਪਣਾ ਪਰਿਵਾਰ ਚਲਾ ਰਹੀ ਹੈ ਧੀ ਸਾਡੀ। ਕੀ ਮਜਬੂਰੀਆਂ ਬਣੀਆਂ ਨੇ ਕਿ ਅੱਜ ਰੇਹੜੀ ਤੇ ਤੁਸੀਂ ਆਪ ਮਾਤਾ ਜੀ ਦੇ ਨਾਲ ਹੱਥ ਵਟਾ ਰਹੇ ਹੋ?
ਘਰ ਦੀਆਂ ਮਜਬੂਰੀਆਂ ਹੀ ਬੰਦੇ ਨੂੰ ਇੱਥੋਂ ਤੱਕ ਲੈ ਆਉਂਦੀਆਂ ਨੇ।
ਕਿਹੜੇ ਸੁਪਨੇ ਸਜਾਏ ਸੀ ਕਿ ਕਿਹੜੇ ਸੁਪਨੇ ਅਧੂਰੇ ਰਹਿ ਗਏ, ਸੁਪਨੇ ਮਾਰਨੇ ਪਏ ਨੇ ਆਪਣੇ ਮਾਤਾ ਜੀ ਵਾਸਤੇ?
ਸੁਪਨੇ ਤਾਂ ਬਹੁਤ ਸੀਗੇ। ਫੈਸ਼ਨਡਿਜ਼ਾਈਨਰ ਬਣਨ ਦਾ ਸੁਪਨਾ ਸੀ ਮੇਰਾ, ਕਿਉਂਕਿ ਮੈਂ ਅਹ, ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਨਾ, ਬਾਰਾਂ ਸਾਲ ਤੋਂ ਲੈ ਕੇ ਮੈਂ ਬਾਈ ਸਾਲ ਦੀ ਉਮਰ ਤੱਕ ਮੈਂ ਬਹੁਤ ਸਿਲਾਈ ਕੀਤੀ ਆਪਣੀ ਲਾਈਫ ਵਿੱਚ।
ਮਾਤਾ ਜੀ ਨੂੰ ਹੋਇਆ ਕੀ ਸੀ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਹੀ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ?
ਮੈਂ ਉਦੋਂ ਪੰਜ ਸਾਲ ਦੀ ਸੀ ਜਦੋਂ ਮੇਰੇ ਪਾਪਾ ਦੇ ਪਿੱਤੇ 'ਚ ਪੱਥਰੀ ਸੀਗੀ। ਸੋ ਰਿਸ਼ਤੇਦਾਰਾਂ ਨੇ ਸਾਡਾ ਸਾਥ ਨਹੀਂ ਦਿੱਤਾ ਕਿ ਕਿਉਂਕਿ ਉਹਨਾਂ ਦਾ ਆਪਰੇਸ਼ਨ ਹੋਣਾ ਸੀਗਾ, ਸੋ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਸੀਗੇ।
ਮਾਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪੜ੍ਹਾਇਆ ਤੁਹਾਨੂੰ?
ਮੇਰੀ ਮੰਮਾ ਨੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਮੇਰੇ ਸਾਡੇ ਰਿਸ਼ਤੇਦਾਰ ਕਹਿੰਦੇ ਸੀਗੇ ਤੂੰ ਆਪਣੇ ਬੱਚਿਆਂ ਨੂੰ ਛੱਡ ਕੇ ਤੇ ਤੂੰ ਵਿਆਹ ਕਰਾ ਲੈ। ਮੇਰੀ ਮੰਮਾ ਕਹਿੰਦੇ ਕਿ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਮੇਰਾ ਘਰ ਵਾਲਾ ਨਾ ਜਾਂਦਾ, ਜੇ ਸੁੱਖ ਹੁੰਦਾ ਮੇਰਾ ਵੱਡਾ ਮੁੰਡਾ ਨਾ ਜਾਂਦਾ, ਜੇ ਮੇਰੇ ਕਰਮਾਂ 'ਚ ਸੁੱਖ ਹੈਗਾ ਨਾ ਮੈਨੂੰ ਇਹਨਾਂ ਨੇ ਦੇ ਦੇਣਾ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਮਜਬੂਰੀਆਂ ਤੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿਸੇ ਵੇਲੇ ਕਿ ਜਿਹੜੀਆਂ ਜ਼ਿੰਮੇਵਾਰੀਆਂ ਨੇ ਮੋਢੇ ਤੇ ਪੈ ਜਾਂਦੀਆਂ ਨੇ। ਤਾਂ ਇਹੋ ਜਿਹੀ ਸਟੋਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀ ਉਸ ਧੀ ਦੀ ਜਿਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ ਅਤੇ ਸਾਰਾ ਜ਼ਿੰਮੇਵਾਰੀਆਂ ਦਾ ਬੋਝ ਜਿਹੜਾ ਉਸ ਧੀ ਦੇ ਮੋਢਿਆਂ ਤੇ ਪੈ ਜਾਂਦਾ ਅਤੇ ਆਪਣੀ ਮਾਂ ਦੇ ਨਾਲ ਸਰਵਨ ਪੁੱਤ ਦੀ ਤਰ੍ਹਾਂ ਹੱਥ ਵਟਾਉਂਦੀ ਹੋਈ ਨਜ਼ਰ ਆ ਰਹੀ ਹੈ। ਇਸ ਵੇਲੇ ਰੇਹੜੀ ਜ਼ਰੂਰ ਲਾਈ ਹੈ ਇਹਨਾਂ ਨੇ, ਪਰਿਵਾਰ ਇਸ ਰੇਹੜੀ ਤੋਂ ਚੱਲ ਰਿਹਾ ਇਹਨਾਂ ਦਾ। ਤਾਂ ਹਾਲਾਤ ਇਹੋ ਜਿਹੇ ਬਣੇ ਨੇ ਕਿ ਮਾਂ ਪਿਓ ਦੀ ਮੌਤ ਤੋਂ ਬਾਅਦ ਸਰਵਨ ਪੁੱਤ ਬਣ ਗਈ ਆਪਣੀ ਮਾਂ ਦੇ ਲਈ ਅਤੇ ਆਪਣਾ ਪਰਿਵਾਰ ਚਲਾ ਰਹੀ ਹੈ ਧੀ ਸਾਡੀ। ਬੜੇ ਸੁਪਨੇ ਹੁੰਦੇ ਨੇ ਧੀਆਂ ਦੇ, ਪਰ ਇਸ ਧੀ ਨੇ ਆਪਣੇ ਸੁਪਨੇ ਜਿਹੜੇ ਨੇ ਮਾਰ ਲਏ ਔਰ ਸਿਰਫ ਇਸ ਲਈ ਵਾਸਤੇ ਕਿ ਆਪਣੀ ਮਾਂ ਦਾ ਸਹਾਰਾ ਬਣਨਾ ਸੀ, ਆਪਣੇ ਪਰਿਵਾਰ ਦਾ ਸਹਾਰਾ ਬਣਨਾ ਸੀ। ਤਾਂ ਬੀ ਸੀ ਏ ਦੀ ਪੜ੍ਹਾਈ ਕੀਤੀ ਇਸ ਧੀ ਨੇ, ਪਰ ਇਸ ਵੇਲੇ ਰੇਹੜੀ ਤੇ ਆਪਣਾ ਪਰਿਵਾਰ ਪਾਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਉਸ ਧੀ ਦੀਆਂ ਸਾਂਝੀਆਂ ਕਰ ਰਹੇ ਹਾਂ ਜਿਸ ਧੀ ਦੇ ਮੋਢੇ ਤੇ ਜ਼ਿੰਮੇਵਾਰੀਆਂ ਦਾ ਪਹਾੜ ਹੈ, ਕਿਉਂਕਿ ਇਸ ਉਮਰ ਦੇ ਵਿੱਚ ਹੀ ਇਸ ਧੀ ਨੇ ਮੋਢੇ ਤੇ ਜ਼ਿੰਮੇਵਾਰ ਜ਼ਿੰਮੇਵਾਰੀਆਂ ਉਠਾਈਆਂ ਅਤੇ ਆਪਣੀ ਮਾਂ ਬਾ ਮਾਂ ਦਾ ਸਹਾਰਾ ਬਣੀ ਹੈ। ਤਾਂ ਹਰਮਨ ਸਾਡੇ ਨਾਲ ਨੇ। ਹਰਮਨ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ।
ਇਹ ਭੈਣੇ ਮੇਰੀ, ਇੱਧਰ ਆ ਜਾਓ ਦੋ ਮਿੰਟ ਲਈ ਤੁਸੀਂ।
ਹਾਂਜੀ।
ਤਾਂ ਮੈਨੂੰ ਇਹ ਦੱਸੋ ਕੀ ਮਜਬੂਰੀਆਂ ਬਣੀਆਂ ਨੇ ਕਿ ਅੱਜ ਰੇਹੜੀ ਤੇ ਤੁਸੀਂ ਆਪ ਮਾਤਾ ਜੀ ਦੇ ਨਾਲ ਹੱਥ ਵਟਾ ਰਹੇ ਹੋ?
ਮਜਬੂਰੀਆਂ ਕਹਿੰਦੇ ਨਾ, ਘਰ ਦੀਆਂ ਮਜਬੂਰੀਆਂ ਹੀ ਬੰਦੇ ਨੂੰ ਇੱਥੋਂ ਤੱਕ ਲੈ ਆਉਂਦੀਆਂ ਨੇ।
ਜੀ।
ਸੋ ਜਿਹੜੀ ਮਿਹਨਤ ਆ ਨਾ, ਉਹਦਾ ਕੋਈ ਡਰ ਨਹੀਂ ਹੁੰਦਾ ਜਦੋਂ ਖਾਸ ਕਰ ਤੁਹਾਡੇ ਘਰ ਦੇ ਸਾਡੇ ਨਾਲ ਹੋਣ। ਤੇ ਹੁਣ ਮੇਰੇ ਪਾਪਾ ਤੇ ਹੈ ਨਹੀਂ ਆ ਤੇ ਨਾ ਹੀ ਮੇਰਾ ਵੱਡਾ ਬ੍ਰਦਰ ਹੈਗਾ ਵਾ। ਸੋ ਇਸ ਤੋਂ ਫਿਰ ਅਸੀਂ ਆਪਾਂ ਸਾਰਿਆਂ ਨੇ ਸੋਚਿਆ ਫੈਮਿਲੀ ਨੇ ਕਿਉਂ ਨਾ ਆਪਾਂ ਆਪਣਾ ਛੋਟਾ ਕਾਰਟ ਓਪਨ ਕਰੀਏ, ਕਿਉਂਕਿ ਮੈਂ ਆਲਰੇਡੀ ਕਾਫੀ ਜਗ੍ਹਾ ਜੌਬ ਕਰਕੇ ਦੇਖ ਚੁੱਕੀ, ਪਰ ਉੱਥੇ ਕੋਈ ਫਾਇਦਾ ਨਹੀਂ ਹੁੰਦਾ ਸੀ, ਕਿਉਂਕਿ ਐਂਡ ਤੇ ਉਹ ਸੁਣਨਾ ਪੈਂਦਾ ਸੀ ਕਿ ਤੁਸੀਂ ਕੀਤਾ ਕੀ ਹੈ। ਸੋ ਇਸ ਕਰਕੇ ਮੈਂ ਸੋਚਿਆ ਨਹੀਂ, ਆਪਾਂ ਆਪਣੇ ਸਾਰੀ ਫੈਮਿਲੀ ਰਲ ਕੇ ਆਪਾਂ ਆਪਣੀ ਛੋਟਾ ਜਿਹਾ ਕਾਰਟ ਚਲਾਉਂਦੇ ਹਾਂ, ਕੀ ਪਤਾ ਚਲੋ ਵਾਹਿਗੁਰੂ ਨੇ ਸਾਡੇ ਲਈ ਸੋਚਿਆ ਸੀਗਾ, ਸੋ ਅਸੀਂ ਇਹ ਵਾਲਾ ਕਾਰਟ ਓਪਨ ਕਰ ਲਿਆ, ਕੀ ਪਤਾ ਕੁਛ ਉਹਨੇ ਵਧੀਆ ਸੋਚਿਆ ਹੋਵੇ ਸਾਡੇ ਲਈ।
ਜੀ, ਤੇ ਪਿਤਾ ਜੀ ਨੂੰ ਹੋਇਆ ਕੀ ਸੀ? ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਹੀ ਇੰਨੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ। ਅੱਜ ਰੇਹੜੀ ਤੇ ਆਪਣੀ ਮਾਤਾ ਜੀ ਨਾਲ ਤੁਸੀਂ ਜ਼ਰੂਰ ਰੋਟੀ ਜਾਂ ਆਪਣਾ ਛੋਟਾ ਮੋਟਾ ਬਿਜ਼ਨਸ ਚਲਾ ਰਹੇ ਹੋ, ਕੀ ਹੋਇਆ ਸੀ ਪਿਤਾ ਜੀ ਨੂੰ?
ਮੈਂ ਮੈਂ ਉਦੋਂ ਪੰਜ ਸਾਲ ਦੀ ਸੀ ਜਦੋਂ ਮੇਰੇ ਪਾਪਾ ਦੇ ਪਿੱਤੇ 'ਚ ਪੱਥਰੀ ਸੀਗੀ।
ਜੀ।
ਸੋ ਰਿਸ਼ਤੇਦਾਰਾਂ ਨੇ ਸਾਡਾ ਸਾਥ ਨਹੀਂ ਦਿੱਤਾ ਕਿ ਕਿਉਂਕਿ ਉਹਨਾਂ ਦਾ ਆਪਰੇਸ਼ਨ ਹੋਣਾ ਸੀਗਾ। ਸੋ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਸੀ ਤੇ ਜਿਹੜੀ ਉਹਨਾਂ ਦੀ ਪੱਥਰੀ ਸੀ ਉਹ ਅੰਦਰ ਹੀ ਫਟ ਗਈ ਤੇ ਉਹਨਾਂ ਦੀ ਡੈਥ ਹੋ ਗਈ ਮੇਰੇ ਪਾਪਾ ਦੀ।
ਤਾਂ ਮੈਨੂੰ ਪਤਾ ਚੱਲਿਆ ਕਿ ਪਿਤਾ ਜੀ ਦੀ ਮੌਤ ਤੋਂ ਬਾਅਦ ਵੱਡੇ ਭਰਾ ਦੀ ਮੌਤ ਵੀ ਹੋ ਜਾਂਦੀ ਹੈ। ਪਹਾੜ ਟੁੱਟਦੇ ਜੇ, ਰੱਬ ਦਾ ਭਾਣਾ ਇਹੋ ਜਿਹਾ ਵਰਤਿਆ ਜੇ ਪਿਤਾ ਦੀ ਮੌਤ ਤੋਂ ਬਾਅਦ ਵੱਡੇ ਭਰਾ ਦੀਆਂ ਜ਼ਿੰਮੇਵਾਰੀਆਂ ਵੀ ਤੁਹਾਡੇ ਮੋਢੇ ਤੇ ਪੈ ਗਈਆਂ।
ਕਿਉਂਕਿ ਉਹ ਜਦੋਂ ਮੇਰੇ ਪਾਪਾ ਦੀ ਦੋ ਹਜ਼ਾਰ ਚਾਰ 'ਚ ਡੈਥ ਹੋਈ ਤੇ ਦੋ ਹਜ਼ਾਰ ਨੌਂ ਦੇ ਵਿੱਚ ਮੇਰੇ ਵੱਡੇ ਬ੍ਰਦਰ ਦਾ ਐਕਸੀਡੈਂਟ ਹੋ ਗਿਆ। ਉਹ ਗਿਆ ਸੀ ਜੇਸੀਬੀ ਸਿੱਖਣ ਕਿ ਚਲੋ ਮੈਂ ਜੇਸੀਬੀ ਸਿੱਖ ਕੇ ਤੇ ਬਾਹਰ ਜਾਊਂਗਾ ਤੇ ਆਪਣੇ ਮਤਲਬ ਜਿੱਦਾਂ ਮੇਰੇ ਪਾਪਾ ਵਾਂਗੂ ਸਾਥ ਦਊਗਾ ਮੇਰਾ। ਉਹਨੇ ਤਾਂ ਸਾਡੇ ਵਾਸਤੇ ਉਹ ਸੋਚਿਆ ਸੀਗਾ, ਬਟ ਉਹ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਸਿੱਖਣ ਗਿਆ ਜੇਸੀਬੀ ਤੇ ਉਹਨੂੰ ਪੰਦਰਾਂ ਦਿਨ ਹੀ ਉਹਦਾ ਐਕਸੀਡੈਂਟ ਹੋ ਗਿਆ ਤੇ ਉਹਦੀ ਉੱਥੇ ਮੌਤ ਹੋ ਗਈ।
ਹਰਮਨ, ਕਿੰਨੇ ਸਾਲ ਦੀ ਉਮਰ ਸੀ ਜਦੋਂ ਤੁਹਾਡੇ ਪਿਤਾ ਜੀ ਦੀ ਡੈਥ ਹੋਈ ਹੈ?
ਮੈਂ ਸਿਰਫ ਪੰਜ ਸਾਲ ਦੀ ਸੀ।
ਤਾਂ ਧੀਆਂ ਦੇ ਸੁਪਨੇ ਬੜੇ ਵੱਡੇ ਹੁੰਦੇ ਨੇ, ਕਿਹੜੇ ਸੁਪਨੇ ਸਜਾਏ ਸੀ ਕਿ ਕਿਹੜੇ ਸੁਪਨੇ ਅਧੂਰੇ ਰਹਿ ਗਏ, ਸੁਪਨੇ ਮਾਰਨੇ ਪਏ ਨੇ ਆਪਣੇ ਮਾਤਾ ਜੀ ਵਾਸਤੇ, ਸਰਵਨ ਪੁੱਤ ਬਣ ਗਏ ਤੁਸੀਂ?
ਸੁਪਨੇ ਤੇ ਬਹੁਤ ਸੀਗੇ।
ਤਾਂ ਜ਼ਰੂਰ ਜੀ, ਇਸ ਧੀ ਦੇ ਸੁਪਨੇ ਟੁੱਟੇ ਨੇ, ਸੁਪਨੇ ਅਧੂਰੇ ਰਹਿ ਗਏ ਨੇ। ਮੋਢੇ ਤੇ ਜ਼ਿੰਮੇਵਾਰੀਆਂ ਦਾ ਪਹਾੜ ਹੈ, ਮਾਂ ਦਾ ਸਹਾਰਾ ਬਣੀ ਹੈ ਸਰਵਨ ਪੁੱਤ ਦੀ ਤਰ੍ਹਾਂ। ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ, ਰੱਬ ਦਾ ਇਹੋ ਜਿਹਾ ਭਾਣਾ ਵਰਤਿਆ ਕਿ ਸਾਰੀਆਂ ਮੋਢੇ ਤੇ ਜ਼ਿੰਮੇਵਾਰੀਆਂ ਪਈਆਂ ਨੇ। ਇਹ ਧੀ ਦੇ ਅੱਥਰ ਅੱਥਰੂ ਜਿਹੜੇ ਨੇ ਬਿਆਨ ਕਰ ਰਹੇ ਨੇ ਕਿ ਇਸ ਨੇ ਆਪਣੇ ਸੁਪਨੇ ਮਾਰ ਲਏ ਨੇ, ਸਿਰਫ ਔਰ ਸਿਰਫ ਇਸ ਵਾਸਤੇ ਕਿ ਆਪਣੀ ਮਾਂ ਦਾ ਸਹਾਰਾ ਬਣਨਾ ਸੀ। ਭੈਣ ਭਰਾ ਰਿਸ਼ਤੇਦਾਰਾਂ ਨੇ ਬਾਂਹ ਨਹੀਂ ਫੜੀ ਜਦੋਂ ਹਾਲਾਤ ਮਾੜੇ ਸੀ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਬਹੁਤ ਸਾਰੇ ਇਹੋ ਜਿਹੇ ਇਨਸਾਨ ਵੀ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਤਾਂ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਪਰ ਇਹ ਸਾਡੀ ਧੀ ਨੇ ਰੱਬ ਨੂੰ ਤਾਨੇ ਮਿਹਣੇ ਨਹੀਂ ਮਾਰੇ, ਆਪਣੇ ਆਪ ਨੂੰ ਮੁਸੀਬਤਾਂ ਨਾਲ ਲੜਨ ਲਈ ਬਣਾਇਆ। ਤਾਂ ਜ਼ਰੂਰ ਇਸ ਧੀ ਦੇ ਅੱਥਰੂ ਜਿਹੜੇ ਨੇ ਜ਼ਰੂਰ ਦੱਸ ਰਹੇ ਨੇ ਕਿ ਇਹਨਾਂ ਨੇ ਬਹੁਤ ਸੁਪਨੇ ਮਾਰੇ ਨੇ ਆਪਣੇ, ਕਿਉਂਕਿ ਹਰ ਧੀ ਦੇ ਸੁਪਨੇ ਹੁੰਦੇ ਨੇ, ਹਰ ਬੱਚੇ ਦੇ ਸੁਪਨੇ ਹੁੰਦੇ ਨੇ ਕਿ ਉਹਦਾ ਮਾਂ-ਬਾਪ ਸਿਰ ਤੇ ਰਵੇ, ਉਹਦਾ ਸਹਾਰਾ ਬਣੇ। ਉਹ ਉਹ ਜਿਹੜੇ ਸੁਪਨੇ ਹੁੰਦੇ ਨੇ ਮਾਂ-ਬਾਪ ਹੀ ਪੂਰੇ ਕਰਦੇ ਨੇ। ਤਾਂ ਧੀਏ, ਰੋਣ ਦੀ ਲੋੜ ਨਹੀਂ ਹੈ, ਤੁਸੀਂ ਬਹੁਤ ਹਿੰਮਤ ਵਾਲੇ ਹੋ। ਮੈਂ ਆਪ ਤੁਹਾਡੀ ਤਾਰੀਫ ਕਰਦਾ, ਤੁਸੀਂ ਬਹੁਤ ਹਿੰਮਤ ਵਾਲੇ ਹੋ ਜੇ ਆਪਣੇ ਆਪ ਨੂੰ ਸੰਭਾਲਿਆ, ਆਪਣੀ ਮਾਂ ਨੂੰ ਸੰਭਾਲਿਆ ਤੁਸੀਂ। ਤਾਂ ਤੂੰ ਸਾਡੀ ਧੀ ਆ, ਭੈਣ ਆ ਸਾਡੀ, ਰੋਣ ਦੀ ਲੋੜ ਨਹੀਂ ਹੈ ਤੁਹਾਨੂੰ। ਤਾਂ ਇਸ ਤਰ੍ਹਾਂ ਹੀ ਹਿੰਮਤ ਨਾਲ ਲੜਨਾ ਆਪਾਂ, ਹੈ ਨਾ?
ਹਾਂਜੀ ਹਾਂਜੀ।
ਤਾਂ ਕਿੰਨੇ ਕੁ ਸੁਪਨੇ ਸੀ ਜਿਹੜੇ ਸਜਾਏ ਸੀ ਤੁਸੀਂ, ਕੀ ਬਣਨਾ ਚਾਹੁੰਦੇ ਸੀ ਵੈਸੇ?
ਸੁਪਨਾ ਸੁਪਨਾ ਮੇਰਾ ਹੈਗਾ ਫੈਸ਼ਨ ਫੈਸ਼ਨ ਡਿਜ਼ਾਈਨਰ ਬਣਨ ਦਾ ਸੁਪਨਾ ਸੀ ਮੇਰਾ, ਕਿਉਂਕਿ ਮੈਂ ਅਹ, ਜਦੋਂ ਮੇਰੇ ਬ੍ਰਦਰ ਦੀ ਡੈਥ ਹੋਈ ਨਾ, ਬਾਰਾਂ ਸਾਲ ਤੋਂ ਲੈ ਕੇ ਮੈਂ ਬਾਈ ਸਾਲ ਦੀ ਉਮਰ ਤੱਕ ਮੈਂ ਬਹੁਤ ਸਿਲਾਈ ਕੀਤੀ ਆਪਣੀ ਲਾਈਫ ਦੇ ਵਿੱਚ, ਬਹੁਤ ਜ਼ਿਆਦਾ।
ਡਬਲ ਹੀ ਕਰਨਾ। ਜੀ।
ਮਤਲਬ ਕੋਈ ਵੀ ਕੱਪੜਾ ਹੋਵੇ, ਸ- ਮਤਲਬ ਸਿਲਾਈ ਦਾ ਮੈਂ ਸਾਰਾ ਕੰਮ ਕਰ ਲੈਂਦੀ ਖੁਦ ਹੀ।
ਹੂੰ ਹੂੰ
ਤੇ ਉਹ ਮੈਂ ਨਾਲ ਨਾਲ ਮੈਂ ਜੌਬ ਵੀ ਕੀਤੀਆਂ ਦੋ ਤਿੰਨ, ਬਟ ਮੈਂ ਸਿਲਾਈ ਦਾ ਕੰਮ ਨਹੀਂ ਛੱਡਿਆ। ਉਹ ਤੇ ਹੁਣ ਆ ਕੇ ਥੋੜਾ ਜਦੋਂ ਦੀ ਮੈਂ ਕਾਰਟ ਓਪਨ ਕੀਤੀ, ਫਿਰ ਮੈਂ ਸੋਚਿਆ ਕਿ ਚਲੋ ਥੋੜਾ ਮੈਨੂੰ ਨਾ ਪ੍ਰੋਬਲਮ ਪੈ ਗਈ ਸੀ ਮੈਨੂੰ, ਤੇ ਇਸ ਕਰਕੇ ਫਿਰ ਮੈਂ ਸਿਲਾਈ ਦਾ ਕੰਮ ਛੱਡ ਦਿੱਤਾ। ਪਰ ਮੇਰਾ ਸੁਪਨਾ ਸੀ ਕਿ ਮੈਂ ਫੈਸ਼ਨ ਡਿਜ਼ਾਈਨਰ ਬਣਾਂ।
ਮੈਨੂੰ ਇਹ ਦੱਸੋ, ਜਦੋਂ ਪਿਤਾ ਜੀ ਦੀ ਮੌਤ ਹੋਈ ਤੁਸੀਂ ਪੰਜ ਸਾਲ ਦੇ ਸੀ, ਵੱਡੇ ਪਿ- ਅਹ ਭਰਾ ਦੀ ਮੌਤ ਹੋਈ ਉਦੋਂ ਉਮਰ ਕਿੰਨੀ ਸੀ ਤੁਹਾਡੀ?
ਉਹ ਪੰਜ ਸਾਲ, ਉਦੋਂ ਮੈਂ ਦਸ ਸਾਲ ਦੀ ਸੀ।
ਦਸ ਸਾਲ।
ਹਾਂ,
ਤੇ ਮਾਤਾ ਜੀ ਨੇ ਕਿਹੜੇ ਹਾਲਾਤਾਂ ਦੇ ਵਿੱਚ ਪੜ੍ਹਾਇਆ ਤੁਹਾਨੂੰ?
ਮੇਰੀ ਮੰਮਾ ਨੇ ਬਹੁਤ ਜ਼ਿਆਦਾ ਦੁੱਖ ਹੋਇਆ ਕਿ ਮੇਰੇ ਐਕਚੁਅਲੀ ਕਿ ਸਾਰੇ ਮੇਰੇ ਜਿਹੜੇ ਸਾਡੇ ਰਿਸ਼ਤੇਦਾਰ ਕਹਿੰਦੇ ਸੀਗੇ ਤੂੰ ਆਪਣੇ ਬੱਚਿਆਂ ਨੂੰ ਛੱਡ ਕੇ ਤੇ ਤੂੰ ਵਿਆਹ ਕਰਾ ਲੈ। ਮੇਰੀ ਮੰਮਾ ਕਹਿੰਦੇ ਕਿ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਮੇਰਾ ਘਰ ਵਾਲਾ ਨਾ ਜਾਂਦਾ, ਜੇ ਸੁੱਖ ਹੁੰਦਾ ਮੇਰਾ ਵੱਡਾ ਮੁੰਡਾ ਨਾ ਜਾਂਦਾ, ਜੇ ਮੇਰੇ ਕਰਮਾਂ 'ਚ ਸੁੱਖ ਹੈਗਾ ਨਾ ਮੈਨੂੰ ਇਹਨਾਂ ਨੇ ਦੇ ਦੇਣਾ, ਮੈਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਹੈਗੀ।
ਹੂੰ। ਤਾਂ ਤਰਸ ਆਉਂਦਾ ਸੀ ਮਾਂ ਦੇ ਉਹਨਾਂ ਹਾਲਾਤਾਂ ਦੇ ਵੀ?
ਬਹੁਤ ਜ਼ਿਆਦਾ ਤਰਸ ਆਉਂਦਾ ਵਾ ਕਿ ਨਹੀਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਦੁਨੀਆ ਕਿਵੇਂ ਦੀ। ਸਾਡੀ ਮਾਂ ਨੇ ਸਿਰਫ ਸਿਰਫ ਸਤਾਈ ਸਾਲ ਦੀ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਆ, ਤੇ ਮੇਰੀ ਮਤਲਬ ਕਿ ਉਹਨਾਂ ਨੇ ਇੰਨਾ ਸਾਡਾ ਸਾਥ ਦਿੱਤਾ ਨਾ, ਅਗਰ ਇਹਨਾਂ ਦੀ ਜਗ੍ਹਾ ਕੋਈ ਹੋਰ ਜਨਾਨੀ ਹੁੰਦੀ ਤਾਂ ਹੁਣ ਤੱਕ ਉਹਨੂੰ ਛੱਡ ਕੇ ਜਾ ਚੁੱਕੀ ਹੋਣੀ।
ਹੂੰ। ਹਰਮਨ, ਮੈਨੂੰ ਇਹ ਦੱਸੋ, ਹੋਰ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ ਨਾਲ?
ਹੋਰ ਮੇਰੀ ਇੱਕ ਵੱਡੀ ਸਿਸਟਰ ਆ, ਆਪਾਂ ਉਹਦੀ ਮੈਰਿਜ ਕਰ ਦਿੱਤੀ ਹੈ ਚਾਰ ਸਾਲ ਪਹਿਲਾਂ ਆਪਾਂ ਉਹਦੀ, ਤੇ ਇੱਕ ਮੇਰਾ ਛੋਟਾ ਭਰਾ ਆ ਮੇਰੇ ਤੋਂ।
ਤੇ ਬੜੀ ਹਿੰਮਤੀ ਹੈ ਯਾਰ ਤੂੰ ਤਾਂ ਧੀ ਸਾਡੀ ਏ ਕਿ ਹਿੰਮਤ ਨਾਲ ਤੂੰ ਆਪਣੀ ਭੈਣ ਦਾ ਵਿਆਹ ਕੀਤਾ ਇਸੇ ਰੇਹੜੀ ਤੋਂ ਹੀ।
ਨਹੀਂ ਨਹੀਂ, ਰੇਹੜੀ ਸਾਨੂੰ ਲੈ ਰੇਹੜੀ ਤਾਂ ਸਾਨੂੰ ਲੈ ਛੇ ਕੁ ਮਹੀਨੇ ਹੋਏ ਖੋਲ੍ਹਿਆ ਨੂੰ, ਸੱਤ ਮਹੀਨੇ।
ਹੂੰ ਹੂੰ
ਇਸ ਤੋਂ ਪਹਿਲਾਂ ਮਤਲਬ ਉਹ ਵੀ ਮੇਰੀ ਸਿਸਟਰ ਵੀ ਕੰਮ ਕਰਦੀ ਸੀ। ਕੋਈ ਸਾਡਾ ਸਾਥ ਦੇਤਾ ਕਿ ਇਹਨੇ ਆਪਾਂ ਆਪਣੀ ਭੈਣ ਦਾ ਵਿਆਹ ਕਰਤਾ, ਜਿੱਦਾਂ ਸਾਡੇ ਕੋਲ ਹੋ ਸਕਿਆ, ਜਿੱਦਾਂ ਗੁਰੂ ਰਾਮਦਾਸ ਨੇ ਚਾਹਿਆ ਉਹਦਾ ਹੋ ਗਿਆ ਉਹਦਾ ਵਿਆਹ।
ਹੂੰ। ਤਾਂ ਜਿਹੜੇ ਨਾਲ ਤੁਹਾਡੇ ਪੜ੍ਹਦੇ ਸੀ, ਸਹੇਲੀਆਂ ਸੀ ਤੁਹਾਡੀਆਂ, ਜਦੋਂ ਉਹਨਾਂ ਨੂੰ ਪਤਾ ਚੱਲਿਆ ਤੁਸੀਂ ਇਹ ਰੇਹੜੀ ਲਾਈ ਹੈ, ਚਾਟ ਲਾਇਆ, ਤਾਂ ਕੀ ਉਹਨਾਂ ਦਾ ਰਿਹਾ ਮਾਹੌਲ?
ਵੈਸੇ ਕਿਸੇ ਨੂੰ ਜ਼ਿਆਦਾਤਰ ਨਹੀਂ ਪਤਾ ਕਿਉਂਕਿ ਸਾਰੇ ਜ਼ਿਆਦਾਤਰ ਬਾਹਰ ਹੀ ਨੇ, ਜਿਨ੍ਹਾਂ ਨਾਲ ਮੇਰੇ ਪੜ੍ਹਦੀ ਰਹੀ ਹਾਂ ਸਾਰੇ ਬਾਹਰ ਹੀ ਬੈਠੇ ਹੋਏ, ਤੇ ਜ਼ਿਆਦਾ ਮਤਲਬ ਕਿਸੇ ਨੂੰ ਨਹੀਂ ਪਤਾ ਹੈਗਾ ਕਿ ਮੇਰੇ ਵੀ ਤੇ।
ਤੇ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਪਿਤਾ ਜੀ ਜੇ ਸਿਰ ਤੇ ਰਹਿੰਦੇ ਤੇ ਅੱਜ ਇਹ ਹਾਲਾਤ ਨਾ ਬਣਦੇ, ਸੁਪਨੇ ਜ਼ਰੂਰ ਪੂਰੇ ਹੁੰਦੇ, ਜੇ ਜੋ ਵੀ ਬਣਨਾ ਚਾਹੁੰਦੇ ਸੀ ਤੁਸੀਂ ਬਣ ਜਾਂਦੇ ਹੋ?
ਸਾਡੀ ਸੋਚ ਨਾ ਬਹੁਤ ਛੋਟੀ ਹੁੰਦੀ ਆ। ਵਾਹਿਗੁਰੂ ਨੇ ਤੁਹਾਡੇ ਵਾਸਤੇ ਕੁਛ ਵਧੀਆ ਸੋਚਿਆ ਹੁੰਦਾ, ਸੋ ਸਾਨੂੰ ਕਦੇ ਰੱਬ ਦੇ ਜੇ ਕੁਛ ਕਰਦਾ ਨਾ ਉਹਨੇ ਕੁਛ ਵਧੀਆ ਸੋਚ ਕੇ ਸਾਰਾ ਕੁਛ ਕੀਤਾ ਹੁੰਦਾ। ਜਿਹੜਾ ਜਾਣਾ ਆਉਣਾ ਉਹ ਤੇ ਜ਼ਿੰਦਗੀ 'ਚ ਹੈ ਹੀ ਆ, ਬਟ ਹਾਂ ਜਿਹੜਾ ਕੋਈ ਟਾਈਮ ਤੋਂ ਪਹਿਲਾਂ ਚੱਲ ਜਾਂਦਾ ਨਾ ਉਹ ਬੰਦੇ ਨੂੰ ਦੁੱਖ ਹੁੰਦਾ ਕਿ ਹਾਂ ਜੇ ਅੱਜ ਉਹਨਾਂ ਦੇ ਮਤਲਬ ਹੁੰਦਾ ਕਿ ਜੇ ਅੱਜ ਸਾਡੇ ਕੋਲ ਪੈਸੇ ਹੁੰਦੇ ਆਪਾਂ ਉਹਨਾਂ ਦਾ ਆਪਰੇਸ਼ਨ ਕਰਾ ਲੈਂਦੇ ਤੇ ਸ਼ਾਇਦ ਪਾਪਾ ਨਾ ਜਾਂਦੇ ਮੇਰੇ।
ਹੂੰ।
ਉਹਦਾ ਵਾਹਿਗੁਰੂ ਨਾਲ ਮੈਨੂੰ ਕੋਈ ਨਹੀਂ ਹੈਗਾ ਗੁੱਸਾ ਗਿਲਾ, ਜੋ ਕਰਦਾ ਸਹੀ ਕਰਦਾ ਵਾਹਿਗੁਰੂ।
ਤਾਂ ਜ਼ਰੂਰ ਜੀ, ਬੜੀ ਵੱਡੀ ਉਦਾਹਰਨ ਹੈ, ਰੱਬ ਨਾਲ ਵੀ ਨਾਰਾਜ਼ਗੀ ਨਹੀਂ ਹੈ, ਚਾਹੇ ਹਾਲਾਤ ਜਿੰਨੇ ਮਰਜ਼ੀ ਮਾੜੇ ਨੇ, ਫਿਰ ਵੀ ਰੱਬ ਦੇ ਔੜ ਆਸਰੇ ਨਾਲ ਪਰਿਵਾਰ ਚਲਾ ਰਹੀ ਹੈ। ਰੱਬ ਨਾਲ ਨਾਰਾਜ਼ਗੀ ਨਹੀਂ ਹੈ। ਨਹੀਂ ਤਾਂ ਥੋੜ੍ਹੀ ਜਿਹੀ ਮੁਸੀਬਤ ਆਉਂਦੀ ਤਾਂ ਅਸੀਂ ਰੱਬ ਨੂੰ ਜ਼ਰੂਰ ਤਾਨੇ ਮਿਹਣੇ ਦਿੰਦੇ ਹਾਂ, ਪਰ ਧੀ ਸਾਡੀ ਆਂਦੀ ਕਿ ਮੈਨੂੰ ਰੱਬ ਨਾਲ ਨਾਰਾਜ਼ਗੀ ਨਹੀਂ ਹੈ, ਜੋ ਰੱਬ ਨੇ ਦੇਣਾ ਉਹ ਤਾਂ ਦੇ ਹੀ ਦੇਣਾ। ਫਿਰ ਵੀ ਹਿੰਮਤੀ ਹੈ, ਹਿੰਮਤ ਨੂੰ ਸਲਾਮ ਹੈ ਇਸ ਧੀ ਦੇ ਨੂੰ। ਤਾਂ ਹੁਣ ਕਿਵੇਂ ਪਰਿਵਾਰ ਚੱਲ ਜਾਂਦਾ, ਕਿੰਨੇ ਵਜੇ ਆਉਂਦੇ ਹੋ, ਕੀ ਕੀ ਬਣਾਉਂਦੇ ਇਸ ਰੇਹੜੀ ਤੇ ਤੁਸੀਂ?
ਅਸੀਂ ਸਵੇਰੇ ਸਵੇਰੇ ਉੱਠ ਕੇ ਪੰਜ ਵਜੇ ਸਵੇਰੇ ਸਵੇਰੇ ਪੰਜ ਵਜੇ ਉੱਠ ਕੇ ਤੇ ਆਪਾਂ ਸਾਰਾ ਸਮਾਨ ਤਿਆਰ ਕਰੀਦਾ।
ਜੀ।
ਹੁਣ ਨਾ ਗਰਮੀ ਕਰਕੇ ਹੀ ਰਾਜਮਾਂਹ ਕੜੀ ਜਾਂ ਮਤਲਬ ਦੋ ਸਬਜ਼ੀਆਂ ਹੁੰਦੀਆਂ ਨੇ, ਕਿਉਂਕਿ ਗਰਮੀ ਬਹੁਤ ਹੁੰਦੀ ਹੈ ਨਾ, ਮਸਾਂ ਬਣਦੀਆਂ ਸਬਜ਼ੀਆਂ ਤੇ ਕੁਛ ਤੇ ਗਰਮੀ ਤੁਹਾਨੂੰ ਪਤਾ ਇੰਨੀਆਂ ਸਬਜ਼ੀਆਂ ਨਹੀਂ ਹੁੰਦੀਆਂ ਹੈ ਨਾ।
ਹੂੰ ਜੀ।
ਫਿਰ ਇਸ ਕਰਕੇ ਕਦੇ ਕਦੇ ਰਾਜਮਾਂਹ ਕੜੀ ਹੋ ਜਾਂਦੀ, ਜਿਹੜੀ ਕੜੀ ਸਾਡੀ ਡੇਲੀ ਦੀ ਆ, ਤੇ ਰਾਜਮਾਂਹ ਹੋ ਗਏ, ਚਣੇ ਹੋ ਗਏ, ਮਤਲਬ ਸਾਰੀਆਂ ਸਬਜ਼ੀਆਂ ਬਣਦੀਆਂ ਨੇ। ਸੋ ਉਸ ਤੋਂ ਬਾਅਦ ਅਸੀਂ ਸਵੇਰੇ ਸਵੇਰੇ ਉੱਠ ਕੇ ਸਾਰੀ ਤਿਆਰੀ ਕਰੀਦੀ ਆ ਤੇ ਆਪਾਂ ਨੌ ਤੋਂ ਮਤਲਬ ਨੌ ਸਾਰੇ ਨੇ ਸਾਰਾ ਸਮਾਨ ਮਤਲਬ ਕੜੀ ਵੀ ਘਰੇ ਬਣਾਈ ਦੀ ਆ ਆਪਾਂ, ਪਕੌੜੇ ਵਗੈਰਾ ਕੱਢ ਕੇ, ਨਹੀਂ ਕਿ ਨਾਰਮਲ ਜਿਹੀ ਕੜੀ ਹੁੰਦੀ ਆ, ਸਾਰਾ ਸਮਾਨ ਜਿੱਦਾਂ ਅਸੀਂ ਆਪਣੇ ਜਿੱਦਾਂ ਤੁਸੀਂ ਆਪਣੇ ਘਰੇ ਖਾਂਦੇ ਹੋ ਨਾ ਸਾਰਾ ਕੁਝ ਬਹਿ ਕੇ, ਇਦਾਂ ਹੀ ਤੁਹਾਨੂੰ ਇੱਥੇ ਬਣਿਆ ਮਿਲਦਾ।
ਹੂੰ।
ਚੌਲ ਹੋ ਗਏ, ਫੁਲਕੇ ਹੋ ਗਏ, ਕੌਫੀ ਵਗੈਰਾ, ਮੈਗੀ, ਸਾਰਾ ਕੁਝ ਬਣਦਾ ਇੱਥੇ। ਤੇ ਤਿਆਰੀ ਆਪਾਂ ਸਾਰੀ ਸਬਜ਼ੀਆਂ ਦੀ ਘਰੋਂ ਕਰਕੇ ਲਿਆਈ ਦੀ, ਚੌਲ ਵੀ ਘਰੋਂ ਬਣਾ ਕੇ ਲਿਆਈ ਦੇ ਆਪਾਂ।
ਯਾਦ ਆਉਂਦੀ ਪਿਤਾ ਜੀ ਦੀ?
ਆਉਂਦੀ ਹੈ ਕਦ- ਪਰ ਜਦੋਂ ਕਹਿੰਦੇ ਨਾ ਚਲੋ ਗੁਰੂ ਰਾਮਦਾਸ ਦਾ ਓਟ ਆਸਰਾ ਹੋਵੇ, ਫਿਰ ਯਾਦ ਹੀ ਆਉਂਦੀ ਹੈ। ਹੁਣ ਜਿਹੜੇ ਗਏ ਉਹ ਤੇ ਕਦੇ ਭੁੱਲਦੇ ਨਹੀਂ ਹੈਗੇ, ਹਨਾ।
ਪਰ ਜੇ ਪਿਤਾ ਜੀ ਤੁਹਾਡੇ ਜਿੰਦਾ ਹੁੰਦੇ ਤਾਂ ਉਹਨਾਂ ਨੂੰ ਮਾਣ ਜ਼ਰੂਰ ਹੁੰਦਾ ਇਸ ਧੀ ਦੇ ਉੱਪਰ ਕਿ ਮੇਰੀ ਧੀ ਜਿਹੜੀ ਹੈ ਪੁੱਤਾਂ ਤੋਂ ਵੱਧ ਹੈ। ਤੇ ਅਸੀਂ ਵੀ ਮਾਣ ਕਰ ਰਹੇ ਹਾਂ ਤੁਹਾਡੀਆਂ ਜਿਹੀਆਂ ਧੀਆਂ ਦੇ ਕਿ ਜਿਹੜੀਆਂ ਆਪਣੇ ਮਾਂ-ਬਾਪ ਦਾ ਸਹਾਰਾ ਬਣ ਜਾਂਦੀਆਂ ਨੇ। ਜਦੋਂ ਮੁਸੀਬਤ ਪੈਂਦੀ ਹੈ ਤਾਂ ਮੋਢਿਆਂ ਤੇ ਜ਼ਿੰਮੇਵਾਰੀਆਂ ਹੁੰਦੀਆਂ ਨੇ, ਹਾਰਦੇ ਨਹੀਂ ਹੋ, ਟੁੱਟਦੇ ਨਹੀਂ ਹੋ ਤੁਸੀਂ। ਤਾਂ ਸਾਨੂੰ ਵੀ ਮਾਣ ਹੈ ਧੀਏ ਤੁਹਾਡੇ ਤੇ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਮੁਸੀਬਤਾਂ ਦੇ ਵੇਲੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ?
ਮੁਸੀਬਤਾਂ ਦੇ ਪਤਾ ਕੀ ਹੈ, ਹੁਣ ਜਿਹੜੀਆਂ ਮੁਸੀਬਤਾਂ ਆਉਂਦੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਦੇ ਵੀ ਬੰਦੇ ਨੂੰ ਹਾਰ ਨਹੀਂ ਮੰਨਣੀ ਚਾਹੀਦੀ। ਖਾਸ ਕਰ ਜੇ ਕਦੇ ਵੀ ਨਾ ਜੇ ਬੰਦੇ ਨੇ ਦੋਸ਼ ਦੇਣਾ ਕਦੇ ਵਾਹਿਗੁਰੂ ਨੂੰ ਨਾ ਦੇਵੇ, ਕਿਉਂਕਿ ਉਹ ਉਹਨੇ ਜੋ ਤੁਹਾਡੇ ਲਈ ਕਰਦਾ ਉਹ ਸਹੀ ਕਰਦਾ ਬਿਲਕੁਲ। ਅਸੀਂ ਕਹਿੰਦੇ ਕਿ ਨਹੀਂ ਸ਼ਾਇਦ ਉਹਨੇ ਸਾਡੇ ਲਈ ਵਾਸਤੇ ਕੁਝ ਗਲਤ ਕੀਤਾ, ਪਰ ਨਹੀਂ, ਉਹ ਸਾਡੇ ਲਈ ਉਹ ਕਰਦਾ ਜੋ ਸਾਡੇ ਲਈ ਸਹੀ ਹੁੰਦਾ ਵਾ। ਸੋ ਗੁਰੂ ਰਾਮਦਾਸ ਜੋ ਵੀ ਆ ਉਹ ਆਪਾਂ ਉਹਦੇ ਸਹਾਰੇ ਸਾਰਾ ਕੰਮ ਖੋਲਿਆ, ਹੋਰ ਕੁਛ ਨਹੀਂ।
ਹੂੰ
ਸੋ ਮੈਨੂੰ ਮੈਨੂੰ ਵੀ ਲੱਗਦਾ ਕਿ ਚਲੋ ਮੁਸੀਬਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਟ ਮੁਸੀਬਤਾਂ ਤੋਂ ਹੀ ਬੰਦਾ ਕੁਝ ਸਿੱਖਦਾ ਵਾ।
ਕਿਆ ਬਾਤ ਹੈ ਜੀ, ਬਹੁਤ ਵੀ ਮੁਸੀਬਤਾਂ ਦਾ ਆਉਣਾ ਜਾਣਾ ਜੀਵਨ ਦਾ ਇੱਕ ਪਹਿਲੂ ਹੈ।
ਹਾਂ।
ਮੁਸੀਬਤਾਂ ਵੀ ਆਉਣੀਆਂ ਨੇ, ਜਿੱਥੇ ਰੱਬ ਵਧੀਆ ਦਿਨ ਦਿੰਦਾ ਉੱਥੇ ਮਾੜੇ ਦਿਨ ਵੀ ਆਉਣੇ, ਇਹ ਇੱਕ ਜੀਵਨ ਦਾ ਪਹਿਲੂ ਹੈ। ਤੇ ਹਾਰਨਾ ਨਹੀਂ ਚਾਹੀਦਾ, ਟੁੱਟਣਾ ਨਹੀਂ ਚਾਹੀਦਾ। ਇਹ ਸੇਧ ਦੇ ਰਹੀ ਹੈ ਸਾਡੀ ਧੀ ਕਿ ਆਪਣੀ ਮਾਂ ਦੇ ਲਈ ਸਰਵਨ ਪੁੱਤ ਬਣੀ ਹੈ ਤੇ ਦੂਜਿਆਂ ਨੂੰ ਵੀ ਸੇਧ ਦਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਮੁਸੀਬਤਾਂ ਚਾਹੇ ਹਜ਼ਾਰਾਂ ਹੋਣ, ਟੁੱਟਣ ਦੀ ਲੋੜ ਨਹੀਂ ਹੈ, ਉਹਨਾਂ ਨਾਲ ਲੜਨ ਦੀ ਲੋੜ ਹੈ। ਤਾਂ ਧੀਏ ਬਹੁਤ ਵਧੀਆ ਉਪਰਾਲਾ ਤੁਹਾਡਾ। ਤਾਂ ਅਸੀਂ ਦੇਖ ਰਹੇ ਹਾਂ ਕਿ ਜ਼ਿਆਦਾਤਰ ਜ਼ਿਆਦਾ ਅੱਜ ਦੀਆਂ ਧੀਆਂ ਜਿਹੜੀਆਂ ਨੇ ਸਾਡੀਆਂ ਰੀਲਾਂ ਬਣਾਉਣ 'ਚ ਬਿਜ਼ੀ ਰਹਿੰਦੀਆਂ ਨੇ, ਪਰ ਤੁਸੀਂ ਆਪਣੀ ਮਾਂ ਦਾ ਸਹਾਰਾ ਬਣੇ ਹੋ ਤਾਂ ਸਭ ਤੋਂ ਵੱਡੀ ਚੀਜ਼ ਇਹੀ ਹੈ। ਤਾਂ ਇਸ ਤਰ੍ਹਾਂ ਹੀ ਆਪਣੇ ਮਾਂ ਦਾ ਸਹਾਰਾ ਬਣਦੇ ਰਹੋ। ਭੈਣ ਜੀ, ਬਹੁਤ ਬਹਾਦਰ ਧੀ ਆ ਤੁਹਾਡੀ। ਤਾਂ ਅਸੀਂ ਦੇਖਿਆ ਜੀ ਬੜੀ ਹਿੰਮਤ ਨਾਲ ਉਹਨੇ ਪਰਿਵਾਰ ਸੰਭਾਲਿਆ, ਨਾਲ ਤੁਹਾਡੇ ਸਹਾਰਾ ਬਣੀ ਹੈ। ਤਾਂ ਜ਼ਰੂਰ ਕੀ ਬੋਲਣਾ ਚਾਹੁੰਦੇ ਇਹੋ ਜਿਹੀ ਧੀ ਵਾਸਤੇ? ਆ ਜਾਓ ਇੱਧਰ ਆ ਜਾਓ।
ਵਰਗਾ ਮੇਰੇ ਪੁੱਤ ਪੁੱਤ ਵਰਗਾ ਕੋਈ ਵੀ ਨਹੀਂ ਹੈਗਾ ਭਾਈ।
ਹੂੰ ਹੂੰ
ਸਵੇਰੇ ਦਸ ਬਾਰਾਂ ਸਾਲ ਹੋ ਗਏ ਇਹਨੂੰ ਰੈਗੂਲਰ ਬਿਨ ਨਾਗਾ ਦਰਬਾਰ ਸਾਹਿਬ ਜਾਂਦੀ, ਉਹਨੇ ਮੀਂਹ ਨਹੀਂ ਵੇਖਣਾ, ਹਨੇਰੀ ਨਹੀਂ ਵੇਖਣੀ।
ਜੀ।
ਉਹਨੇ ਰੈਗੂਲਰ ਬਾਰਾਂ ਸਾਲ ਹੋ ਚੱਲੇ ਉਹਨੂੰ ਦਰਬਾਰ ਸਾਹਿਬ ਜਾਂਦੀ।
ਹੂੰ
ਪਰਮਾਤਮਾ ਏਦਾਂ ਦੇ ਧੀਆਂ ਪੁੱਤ ਸਭ ਨੂੰ ਦੇਵੇ।
ਪਤਾ ਚੱਲਿਆ ਕਿ ਪੰਜ ਸਾਲ ਦੀ ਸੀ ਜਦੋਂ ਪਿਤਾ ਜੀ ਦੀ ਮੌਤ ਹੋ ਗਈ, ਫਿਰ ਦਸ ਬਾਰਾਂ ਸਾਲ ਦੀ ਜਦੋਂ ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ, ਤਾਂ ਜ਼ਿੰਮੇਵਾਰੀਆਂ ਦਾ ਬਹੁਤ ਸਾਰਾ ਧੀ ਦੇ ਮੋਢਿਆਂ ਤੇ ਪੈ ਗਿਆ।
ਹਾਂਜੀ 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 ਹਾਂਜੀ, ਇਹਦੇ ਧੀ ਮੇਰੀ ਨੇ ਬਹੁਤ ਸਾਥ ਦਿੱਤਾ, ਵੱਡੀ ਨੇ ਬਹੁਤ ਦਿੱਤਾ, ਉਹ ਜੰਮੂ ਵਿਆਹੀ ਆ, ਬਾਕੀ ਮੈਰਿਜ ਕੀਤੀ ਉਹਦੀ।
ਹੂੰ
ਬਾਕੀ ਚਲੋ ਰਲ ਮਿਲ ਕੇ ਸਿਲਾਈ ਕਰਦੀ ਹਾਂ ਮੈਂ, ਇਹਦੇ ਵੀ ਨਾਲ ਕਰਾਉਂਦੀ। ਛੋਟੀ ਜਿਹੀ ਜਦੋਂ ਮੇਰੇ ਨਾਲ ਸਿਲਾਈ ਕਰਾਉਣ ਲੱਗ ਪਈ ਏ, ਸਿਲਾਈ ਕਰਕੇ ਫਿਰ ਅਸੀਂ ਟਾਈਮ ਪਾਸ ਕਰਦੇ।
ਜੀ।
ਚਲੋ ਤੁਹਾਨੂੰ ਪਤਾ ਹੀ ਹੈ ਕਿ ਆਦਮੀ ਦੇ ਬਗੈਰ ਟਾਈਮ ਕੱਢਣਾ ਬੜਾ ਔਖਾ ਆ, ਪਰ ਚਲੋ ਮਾਲਕ ਪਾਉਂਦਾ ਕੱਟਦਾ ਵੀ ਉਹ।
ਹੂੰ ਹੂੰ ਸਹੀ ਗੱਲ ਹੈ ਜੀ। ਤਾਂ ਮੈਨੂੰ ਇਹ ਦੱਸੋ, ਜਦੋਂ ਸਾਡੀ ਧੀ ਰਾਣੀ ਪੜ੍ਹਦੀ ਸੀ ਤਾਂ ਕੀ ਸੁਪਨੇ ਸੀ ਇਹਦੇ, ਕੀ ਬਣਨਾ ਚਾਹੁੰਦੀ ਸੀ ਇਹ?
ਸਿਲਾਈ ਕਰਦੀ ਹੁੰਦੀ ਸੀ, ਮੇਰੇ ਨਾਲ ਕਹਿਣਾ ਮੰਮੀ ਮੈਂ ਫੈਸ਼ਨ ਡਿਜ਼ਾਈਨਿੰਗ ਕਰਨੀ ਹੈ।
ਇੱਧਰ ਆ ਜਾਓ। ਹਾਂਜੀ, ਡਿਜ਼ਾਈਨਰ ਬਣਨਾ ਸੀ ਜੀ।
ਸੁਪਨੇ ਤਾਂ ਉਹਦਾ, ਹਾਂਜੀ ਹਾਂਜੀ, ਸੁਪਨਾ ਤਾਂ ਉਹਦਾ ਕੋਈ ਵੀ ਨਹੀਂ ਪੂਰਾ ਹੋਇਆ ਵਿਚਾਰੀ ਦਾ। ਜੋ ਇੰਨੇ ਸਾਲ ਦੀ ਹੋ ਗਈ, ਬਸ ਮੇਰੇ ਨਾਲ ਗਰੀਬੀ ਨਾਲ ਲੜਦੇ ਰਹੇ ਆਪਾਂ ਜਦੋਂ ਦੇ ਇਹਦੇ ਪਾਪਾ ਏਦਾਂ ਹੋਏ ਆ।
ਹੂੰ ਹੁਣ ਵੀ ਜਦੋਂ ਮਾਵਾਂ ਧੀਆਂ ਬੈਠਦੀਆਂ ਜੇ, ਇਹ ਕੀ ਗੱਲਬਾਤ ਹੁੰਦੀ ਤੁਹਾਡੀ ਮਾਵਾਂ ਧੀਆਂ ਦੀ ਜਦੋਂ ਬੈਠਦੀਆਂ ਜੇ, ਯਾਦ ਆਉਂਦੀ ਇਹਨਾਂ ਨੂੰ ਪਿਤਾ ਜੀ ਦੀ ਜਾਂ ਭਰਾ ਦੀ?
ਤਾਂ ਜ਼ਰੂਰ ਜੀ, ਇਹੋ ਜਿਹੇ ਹਾਲਾਤਾਂ ਦੇ ਵਿੱਚ ਮਾਂ ਨੇ ਪਾਲਿਆ ਹੈ ਕਿ ਧੀ ਨੂੰ ਸਮਝ ਸੀ ਸਾਰੀ ਕਿ ਮੇਰੀ ਮਾਂ ਨੇ ਬੜੇ ਤਸੀਹੇ ਝੱਲੇ ਨੇ, ਬੜੇ ਦੁੱਖਾਂ ਦੇ ਨਾਲ ਉਹਨੂੰ ਪੜ੍ਹਾਇਆ ਹੈ, ਤਾਂ ਉਸਦੇ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਆਇਆ ਉਸਨੇ ਆਪਣੀ ਜ਼ਿੰਮੇਵਾਰੀ ਸਮਝੀ ਕਿ ਮੇਰੀ ਮਾਂ ਨੇ ਜਿਹੜੇ ਹਾਲਾਤਾਂ ਨਾਲ। ਭੈਣ ਜੀ, ਰੋਣ ਦੀ ਲੋੜ ਨਹੀਂ, ਮੇਰੇ ਖਿਆਲ ਨਾਲ ਤੇ ਤੁਹਾਡੀ ਇਹ ਸਰਵਨ ਪੁੱਤ ਦੀ ਤਰ੍ਹਾਂ ਧੀ ਹੈ, ਤਾਂ ਬਹੁਤ ਹਿੰਮਤੀ ਧੀ ਹੈ ਸਾਡੀ। ਸਾਨੂੰ ਵੀ ਸਾਰਿਆਂ ਨੂੰ ਇਸ ਧੀ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਮੁਸੀਬਤਾਂ ਆਉਂਦੀਆਂ ਤਾਂ ਡਰਨ ਦੀ ਲੋੜ ਨਹੀਂ ਹੁੰਦੀ। ਤਾਂ ਕਿਵੇਂ ਦੇਖਦੇ ਹੋ ਕਿ ਇਹਦੇ ਵਾਸਤੇ ਤੁਸੀਂ ਕੀ ਸੁਪਨੇ ਸਜਾਏ ਸੀ ਇਸ ਧੀ ਵਾਸਤੇ?
ਮੈਂ ਛੱਬੀ ਸਾਲ ਦੀ ਜਦੋਂ ਦਾ ਮੇਰਾ ਆਦਮੀ ਮਰ ਗਿਆ, ਮੈਂ ਬੱਚੇ ਨੇ ਮਾਂ ਐਡੀ ਮੁਸ਼ਕਲ ਨਾਲ ਪਾਲੇ, ਮੈਂ ਕੀ ਦਿਲੋਂ ਦੇ ਸੁਪਨੇ ਵੇਖ ਸਕਦੀ? ਗਰੀਬੀ 'ਚ ਕੁਝ ਨਹੀਂ ਬੰਦਾ ਸੁਪਨੇ ਵੇਖ ਸਕਦਾ।
ਹੂੰ ਤਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮੁਸੀਬਤਾਂ ਦੇ ਵੇਲੇ ਟੁੱਟ ਜਾਂਦੇ ਨੇ, ਪਰ ਤੁਹਾਡੇ ਜਿਹੀਆਂ ਇਸ ਤਰ੍ਹਾਂ ਦੀਆਂ ਹਰਮਨ ਜਿਹੀਆਂ ਧੀਆਂ ਨੇ ਜਿਹੜੀਆਂ ਉਹ ਸੰਭਾਲ ਲੈਂਦੀਆਂ ਨੇ ਪਰਿਵਾਰ ਨੂੰ?
ਹਿੰਮਤ ਨਹੀਂ ਹਾਰਨੀ ਚਾਹੀਦੀ, ਚਲੋ ਜੋ ਜੋ ਕਿਸਮਤ 'ਚ ਮਿਲਣਾ ਤੇ ਉਹੀ ਆ।
ਜੀ।
ਜੇ ਕਹਿੰਦੇ ਵਾਹਿਗੁਰੂ ਪਾਉਂਦਾ ਤੇ ਕੱਟਦਾ ਵੀ ਉਹ ਆ। ਹਿੰਮਤ ਨਹੀਂ ਕਦੀ ਵੀ ਬੰਦੇ ਨੂੰ ਹਾਰਨੀ ਚਾਹੀਦੀ।
ਹੂੰ ਤਾਂ ਜ਼ਰੂਰ ਜੀ, ਹਿੰਮਤ ਨਹੀਂ ਹਾਰਨੀ ਚਾਹੀਦੀ, ਕਿਉਂਕਿ ਮੁਸੀਬਤਾਂ ਪੈਂਦੀਆਂ ਨੇ ਤਾਂ ਹਿੰਮਤ ਜਿਹੜੀ ਹੈ ਹਾਰਨ ਦੀ ਲੋੜ ਨਹੀਂ ਹੈ, ਮੁਸੀਬਤਾਂ ਨਾਲ ਲੜਨ ਦੀ ਲੋੜ ਹੈ।
ਮੇਰਾ ਤੇ ਇਹ ਕਹਿਣਾ।
ਤੇ ਇਹ ਅੰਮ੍ਰਿਤਸਰ ਦੀ ਸਾਡੀ ਧੀ ਹੈ ਹਰਮਨ, ਜਿਸ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ, ਪਰ ਇਸ ਨੇ ਹਿੰਮਤ ਨਹੀਂ ਹਾਰੀ, ਆਪਣੀ ਮਾਂ ਦੇ ਲਈ ਸਰਵਨ ਪੁੱਤ ਬਣੀ ਹੈ। ਤਾਂ ਸਰਵਨ ਪੁੱਤ ਬਣ ਕੇ ਅੱਜ ਆਪਣੀ ਮਾਂ ਦਾ ਸਹਾਰਾ ਬਣੀ ਹੋਈ ਹੈ। ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਤੇ ਟੁੱਟ ਜਾਂਦੇ ਤੇ ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ। ਇਸ ਧੀ ਦਾ ਰੱਬ ਦੇ ਵਿੱਚ ਵੀ ਅਟੁੱਟ ਵਿਸ਼ਵਾਸ ਹੈ, ਤਾਂ ਰੱਬ ਨੂੰ ਤਾਨੇ ਮਿਹਣੇ ਨਹੀਂ ਮਾਰਦੀ, ਉਸ ਦਾ ਆਸਰਾ ਲੈਂਦੀ ਏ ਅਤੇ ਆਪਣੀ ਰੋਜੀ ਰੋਟੀ ਚਲਾਉਂਦੀ ਏ। ਤਾਂ ਸਾਨੂੰ ਵੀ ਇਸ ਧੀ ਤੋਂ ਸੇਧ ਲੈਣ ਦੀ ਲੋੜ ਹੈ ਕਿ ਜੇ ਮੁਸੀਬਤਾਂ ਆਉਂਦੀਆਂ ਨੇ ਤਾਂ ਉਹਨਾਂ ਨਾਲ ਲੜਨ ਦੀ ਲੋੜ ਹੈ, ਨਾ ਕਿ ਹਿੰਮਤ ਹਾਰਨ ਦੀ ਲੋੜ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਅੰਮ੍ਰਿਤਸਰ।